ਚਲੋ ਸਰ ਜੀ।
ਵਾਰਡ ਨੰਬਰ ਸਤਾਸੀ ਤੋਂ ਕਾਂਗਰਸ ਦੇ ਉਮੀਦਵਾਰ ਬੀਬੀ ਕੁ- ਕੁਲਵੰਤ ਕੌਰ ਜੀ, ਉਹਨਾਂ ਦੇ ਹਸਬੰਡ ਹੰਸਰਾਜ ਜੀ ਐਕਸ ਕੌਂਸਲਰ, ਔਰ ਜਿਹੜੇ ਕਿ ਵਾਰਡ ਨੰਬਰ ਸਤਾਸੀ ਤੋਂ ਇਲੈਕਸ਼ਨ ਲੜ ਰਹੇ ਨੇ, ਪਬਲਿਕ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਪਰਮਾਤਮਾ ਕਰੇ ਕਿ ਇਹਨੂੰ ਜਿੱਤ ਵਿੱਚ ਬਦਲਿਆ ਜਾਏਗਾ ਔਰ ਉਸ ਪ੍ਰਭੂ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਹੋਣਾ ਹੈਗਾ। ਔਰ ਬ- ਜਿਹੜੇ ਕਿ ਵੀਹ ਸਾਲਾਂ ਤੋਂ ਅਸੀਂ ਅੱਗੇ ਕੌਂਸਲਰ ਬਣਦੇ ਆ ਰਹੇ ਹਾਂ, ਸਭ ਪਾ- ਜੋ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਅਸੀਂ ਸਾਰੇ ਹੀ ਵਾਰਡ ਦੇ ਬਹੁਤ ਅਤੀ ਧੰਨਵਾਦੀ ਹਾਂ, ਜਿਹੜੇ ਕਿ ਸਾਨੂੰ ਵਾਰ-ਵਾਰ ਮੌਕਾ ਦਿੰਦੇ ਨੇ, ਔਰ ਅਸੀਂ ਵੀ ਜੋ ਵਿਕਾਸ ਦੇ ਲਾ- ਮਾਧਿਅਮ ਤੋਂ ਕੋਈ ਕਸਰ ਨਹੀਂ ਛੱਡਦੇ। ਔਰ ਜਿੰਨੀ ਵੀ ਪਬਲਿਕ ਹੈਗੀ ਆ, ਜਿਹੜੀਆਂ ਕਿ ਸਾਡੀਆਂ ਮਾਤਾਵਾਂ, ਉਹਨਾਂ ਦੀਆਂ ਕੋਈ ਨੱਬੇ ਪਰਸੈਂਟ ਪੈਨਸ਼ਨਾਂ ਹੈਗੀਆਂ, ਉਹ ਸਾਰੀਆਂ ਕੰਪਲੀਟ ਕੀਤੀਆਂ ਹੋਈਆਂ ਨੇ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਦਕਰ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਯੋਗਦਾਨ ਆ ਸਾਡੇ ਸਮਾਜ ਲਈ, ਉੱਥੇ ਅਸੀਂ ਗਰੀਬ ਪਰਿਵਾਰਾਂ ਦੇ ਜੋ ਵਿਆਹ ਆ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਕਰਦੇ ਆ। ਹਰ ਇੱਕ ਪਰਿਵਾਰ ਜਿਹੜਾ ਵਿਆਹ ਕਰਦਾ, ਉਹਨੂੰ ਇੱਕ ਲੱਖ ਰੁਪਏ ਦਾ ਫਾਇਦਾ ਹੁੰਦਾ। ਨਾਲ ਦੀ ਨਾਲ ਅਸੀਂ ਗੌਰਮੈਂਟ ਪ੍ਰਾਇਮਰੀ ਸਕੂਲ ਨੂੰ ਪਚਵੰਜਾ ਲੱਖ ਰੁਪਈਆ ਦਵਾਇਆ ਔਰ ਪਚਾਸੀ ਲੱਖ ਰੁਪਈਆ ਜਿਹੜਾ ਗੌਰਮੈਂਟ ਹਾਈ ਸਕੂਲ ਨਾਨਕ ਨਗਰ ਨੂੰ ਦ- ਦਵਾਇਆ, ਔਰ ਪੈਂਹਠ ਲੱਖ ਰੁਪਈਆ ਜਿਹੜਾ ਆ ਅਸੀਂ ਗੌਰਮੈਂਟ ਹਾਈ ਸਕੂਲ ਚੰਨਣ ਦੇਵੀ ਉਹਨਾਂ ਨੂੰ ਦਵਾਇਆ। ਔਰ ਨਾਲ ਦੀ ਨਾਲ ਸਾਡੀਆਂ ਧਰਮਸ਼ਾਲਾ ਜਿਹੜੀਆਂ ਹੈਗੀਆਂ ਨਾਨਕ ਨਗਰ ਦੀ, ਔਰ ਇਹਨਾਂ ਨੂੰ ਦਸ ਲੱਖ ਰੁਪਈਆ ਦਵਾਇਆ, ਔਰ ਨਾਨਕ ਕਾਰਾਬਾਰਾ ਗੁਰੂ ਰਵਿਦਾਸ ਧਰਮਸ਼ਾਲਾ ਉਹਨਾਂ ਨੂੰ ਦਸ ਦਸ ਦੋ ਵਾਰੀ ਅ, ਲੱਖ ਰੁਪਈਆ ਦਵਾਇਆ ਔਰ ਵੀਹ ਲੱਖ ਰੁਪਈਆ ਦਵਾਇਆ। ਇਸ ਤਰ੍ਹਾਂ ਨਾਲ ਦੀ ਨਾਲ ਜਿਹੜੇ ਅਰਜਨ ਨਗਰ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ, ਉਹਨਾਂ ਨੂੰ ਵੀ ਦਸ ਦਸ ਲੱਖ ਰੁਪਈਆ ਦੋ ਵਾਰੀ ਦਵਾਇਆ, ਜਦ ਕਿ ਇਹ ਸਾਡਾ ਨਿੱਜੀ ਫਰਜ਼ ਹੈਗਾ ਔਰ ਅਸੀਂ ਇਸ ਤਰ੍ਹਾਂ ਆਉਣ ਵਾਲੇ ਟਾਈਮ ਵਿੱਚ ਵੀ ਕੰਮ ਕਰਦੇ ਰਵਾਂਗੇ। ਬਾਕੀ ਜਿਹੜੇ ਸੜਕਾਂ ਦਾ ਕੰਮ ਆ, ਜਿਹੜੇ ਸੜਕਾਂ ਦਾ ਕੰਮ ਆ ਦਸ ਬਾਰਾਂ ਪਰਸੈਂਟ ਆ, ਉਹਨੂੰ ਵੀ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਜਿੱਤਣ ਤੋਂ ਬਾਅਦ ਉਹਨੂੰ ਕੰਪਲੀਟ ਕਰਾਂਗੇ। ਔਰ ਸਾਡਾ ਜੋ ਘਰ ਆ, ਸਾਡਾ ਜੋ ਦਫ਼ਤਰ ਹੈ, ਪਬਲਿਕ ਦੇ ਲਈ ਚੌਵੀ ਘੰਟੇ ਖੁੱਲ੍ਹਾ। ਅਸੀਂ ਹਰ ਵੇਲੇ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਰੇ ਹੀ ਵਾਰਡ ਦਾ, ਸਾਰੇ ਹੀ ਸ਼ਹਿਰ ਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਨੂੰ ਇੰਨਾ ਮਾਣ ਬਖਸ਼ਦੇ ਨੇ। ਸਾਰੀਆਂ ਸੰਗਤਾਂ ਦਾ ਕੋਟਨ ਕੋਟਨ ਨਮਸਕਾਰ ਜੀ।
ਠੀਕ ਹੈ ਜੀ।
ਹੋਰ ਸਿਸਟਰ ਠੀਕ ਆ? ਇਹ ਸਾਧਨਾ ਔਰ ਪ੍ਰਮਾਤਮਾ ਜੀ ਤੁਹਾਨੂੰ ਕਿਰਪਾ ਰੱਖੇ। ਸੁਖ। ਹੋਰ ਭਾਈ ਚਾਹ? ਹਾਂ, ਨਹੀਂ, ਧੰਨਵਾਦ।
ਹੂੰ।
ਅਰੇ ਹੋ ਯਾਰ।